ਧਨ ਸਾਡੇ ਨਾਲ ਨਹੀਂ ਜਾਂਦਾ, ਚਾਹੇ ਕਿੰਨਾ ਵੀ ਇਕੱਠਾ ਕਰ ਲਓ, ਅੰਤ ਵਿੱਚ ਸਿਰਫ ਕਰਮ ਹੀ ਸਾਡੇ ਨਾਲ ਹੁੰਦੇ ਹਨ। ਜ਼ੁਲਮ ਦੇ ਨਾਲ ਕਮਾਇਆ ਹੋਇਆ ਧਨ ਬਰਬਾਦੀ ਲਿਆਉਂਦਾ ਹੈ, ਉਹ ਮਨੁੱਖ ਨੂੰ ਅੰਦਰੋਂ ਸਾੜ ਦਿੰਦਾ ਹੈ। ਗੁਰੂ ਦੀ ਸੰਗਤ ਮਨੁੱਖ ਨੂੰ ਬਦਲ ਸਕਦੀ ਹੈ। ਗੁਰੂ ਦੀ ਸੰਗਤ ਵਿੱਚ ਪੱਥਰ ਵਰਗਾ ਦਿਲ ਵੀ ਮੋਮ ਬਣ ਜਾਂਦਾ ਹੈ। ਨਾਮ ਅਤੇ ਸੇਵਾ ਹੀ ਅਸਲੀ ਖਜ਼ਾਨਾ ਹੈ, ਇਹੀ ਪਰਲੋਕ ਵਿੱਚ ਸਾਡਾ ਸਾਥ ਦਿੰਦਾ ਹੈ। ਨੋਟ: ਇਸ ਸਾਖੀ ਦਾ ਜ਼ਿਕਰ ਭਾਈ ਸੰਤੋਖ ਜੀ ਵੱਲੋਂ ਰਚਿਤ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਕੀਤਾ ਗਿਆ ਹੈ। ਭੁੱਲ ਚੁੱਕ ਦੀ ਖਿਮਾ ਕਰਨੀ। ਜੇ ਇਹ ਸਾਖੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।